ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਸਰਕਾਰ ਦੀ, ਸੀਐਮ Bhagwant maan ਜੋ ਕਿ ਲੋਕਾਂ ਨੇ ਜਿਤਾਇਆ ਗਿਆ ਸੀ ਤੇ ਜਿਹਦੇ ਵਿੱਚ ਹੁਣ ਗੱਲ ਕਰੀਏ ਆਪਾਂ ਸੀਐਮ Bhagwant maan ਦੀਆਂ ਪਾਵਰਾਂ ਖੋਹ ਲਿੱਤੀਆਂ ਗਈਆਂ। ਜੇ ਗੱਲ ਕਰੀਏ ਚੀਫ ਮਿਨਿਸਟਰ ਨੂੰ ਜਿਹੜੀਆਂ ਇਹ ਪਾਵਰਾਂ ਦੇ ਦਿੱਤੀਆਂ ਗਈਆਂ। ਹੁਣ ਕਹਿਣ ਦਾ ਮਤਲਬ ਇਹ ਆ ਵੀ ਇਹ ਕਿਸੇ ਦੇ ਦਬਾਅ ਦੇ ਵਿੱਚ ਆ ਕੇ ਹੋ ਰਿਹਾ ਤਾਂ ਜਾਂ ਇਹ ਖੁਦ ਸੀਐਮ Bhagwant maan ਕਰ ਰਹੇ। ਕਹਿਣ ਦਾ ਮਤਲਬ ਸੀਐਮ Bhagwant maan ਦਾ ਇਹ ਕਹਿਣਾ ਗਾ ਵੀ ਸਾਡੇ ਤੋਂ ਇਹ ਕੰਮ ਨਹੀਂ ਸੰਭਦੇ, ਬਿਮਾਰ ਹੋਣ ਦੇ ਕਾਰਨ ਲਾ ਲਓ ਜੋ, ਜਾਂ ਫਿਰ ਇਸ ਕਰਕੇ ਕਿਸੇ ਵੀ ਅਹੁਦੇ ਦੇ ਉੱਤੇ ਜੇ ਹੁਣ ਗੱਲ ਕਰੀਏ ਸਾਡੇ ਲੋਕਾਂ ਨੇ ਇਹਨੂੰ ਜਿੱਤਿਆ ਹੋਇਆ ਨੁਮਾਇੰਦਾ ਗਾ ਤੇ ਇੱਕ ਇਹ ਕਰਕੇ ਨਹੀਂ ਜਿਤਾਇਆ ਸੀ ਵੀ ਅਸੀਂ ਇਹ ਪੰਜਾਬ ਦੀ ਡੋਰ ਕਿਸੇ ਹੋਰ ਨੂੰ ਸਾਂਭੀਏ। ਹੁਣ ਕਹਿਣ ਦਾ ਮਤਲਬ ਸੀਐਮ Bhagwant maan ਨੂੰ 2.75 ਸਾਲ ਹੋ ਗਏ, ਤਾਂ ਹੁਣ ਬਣਾਇਆ ਕਿਸ ਕਰਕੇ ਸੀ ਵੀ ਕੋਈ ਚੰਗਾ ਕਰਨਗੇ। ਹੁਣ ਜਿਹੜੇ ਬੰਦੇ ਨੂੰ ਇਹ ਹੱਥ 'ਚ ਡੋਰ ਫੜਾਉਂਦੇ ਆ ਪੰਜਾਬ ਦੀ, ਕਹਿੰਦੇ ਆ ਵੀ ਸਾਡੇ ਤੋਂ ਇਹ ਕੰਮ ਨਹੀਂ ਸੰਭਦੇ, ਕੀ ਪਤਾ ਇਦੂੰ ਕਿੰਨਾ ਕੁ ਹੋਰ ਮਾੜਾ ਹੋਊਗਾ। ਸੀਐਮ Bhagwant maan ਨੂੰ ਤਾਂ ਦੇਖ ਹੀ ਲਿਆ ਸਾਰਿਆਂ ਨੇ। ਤਾਂ ਹੁਣ ਜੇ ਕੁਝ ਚੰਗਾ ਕਰਨਾ ਤਾਂ ਹੁਣ ਚੰਗਾ ਕਰਨ ਦੀ ਵਾਰੀ ਆਈ ਹੈ, ਤਾਂ ਹੁਣ ਕਿਸੇ ਨੂੰ ਹੋਰ ਡੋਰ ਫੜਾ ਰਹੇ ਆ ਪੰਜਾਬ ਦੀ, ਕਿਉਂਕਿ ਇੱਕ ਜਿੱਤੇ ਹੋਏ ਨੁਮਾਇੰਦੇ ਆ, ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਤੇ ਇਹ ਕਰਕੇ ਥੋੜ੍ਹੀ ਜਿਤਾਇਆ ਸੀ ਵੀ ਤੁਸੀਂ ਕਿਸੇ ਹੋਰ ਨੂੰ ਪੰਜਾਬ ਦੀ ਡੋਰ ਫੜਾਓ, ਜਿਹਦੇ ਵਿੱਚ ਸਾਡਾ ਪੰਜਾਬ ਪਹਿਲਾਂ ਹੀ ਨਸ਼ੇ ਨੂੰ ਲੈ ਕੇ ਜੂਝ ਰਿਹਾ, ਕਿਉਂਕਿ ਇੱਕ ਚਿੱਟੇ ਦਾ ਮੁੱਦਾ ਰੱਖ ਕੇ ਇਹਨਾਂ ਨੇ ਸਰਕਾਰ ਬਣਾਈ ਸੀ। ਜਦੋਂ ਬਣੀ ਸੀਗੀ ਆਮ ਆਦਮੀ ਪਾਰਟੀ ਦੀ ਸਰਕਾਰ, ਲੋਕਾਂ ਨੇ ਨਸ਼ੇ ਤੋਂ ਤੰਗ ਆ ਕੇ ਇਹ ਨਵੀਂ ਪਾਰਟੀ ਚੁਣੀ ਸੀ ਵੀ ਕੁਝ ਚੰਗਾ ਕਰੂ, ਤੇ ਪਰ ਨਹੀਂ, ਕਿੰਨੇ ਹੀ ਸਾਡੇ ਨੌਜਵਾਨ ਚਿੱਟਿਆਂ ਨਾਲ, ਐਦੂੰ ਪਹਿਲਾਂ ਕਿੰਨੇ ਇੱਕ ਪਿੰਡ ਚੋਂ ਚਾਰ ਚਾਰ ਮੌਤਾਂ ਹੁੰਦੀਆਂ ਸੀ, ਕਿੰਨੇ ਘਰ ਉੱਜੜ ਗਏ। ਤੇ ਪਰ ਜਿਹੜੀ ਹੁਣ ਇਹਨਾਂ ਨੇ ਇੱਕ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਜੇ ਹੁਣ ਕੁਝ ਚੰਗਾ ਕਰਨ ਦੀ ਵਾਰੀ ਆਈ ਆ, ਹੁਣ ਕਹਿੰਦੇ ਆ ਵੀ ਸਾਡੇ ਤੋਂ ਕੰਮ ਸਾਂਭੇ ਨਹੀਂ ਜਾਂਦੇ। ਤਾਂ ਜਦੋਂ ਤੁਸੀਂ ਵੋਟਾਂ 'ਚ ਖੜ੍ਹੇ ਹੋਏ, ਉਦੋਂ ਵੀ ਤਾਂ ਪਤਾ ਹੀ ਸੀ ਵੀ ਭਾਈ ਕੋਈ ਸਾਂਭਣ ਨੂੰ ਕੋਈ ਇਹ ਤਾਂ ਹੈ ਨਹੀਂ ਵੀ ਤੁਸੀਂ ਕੋਈ ਗੋਹੇ ਕੂੜੇ ਕਰਕੇ ਆਉਣੇ ਆ, ਲੋਕਾਂ ਦੇ ਘਰਾਂ 'ਚ ਕੰਮ ਕਰਦੇ ਹੋ ਵੀ ਗੋਹਾ ਕੂੜਾ ਸਿੱਟ ਕੇ ਆਉਣਾ ਜੀ ਮੈਂ ਤਾਂ। ਇਹ ਬਹੁਤ ਵੱਡੀ ਇੱਕ ਗਲਤ ਗੱਲ ਆ। ਕੋਈ ਚੰਗਾ ਲੀੜਾ ਕੱਪੜਾ ਪਾ ਕੇ ਵਿਹਲਾ ਤਾਂ ਹੈ ਸੀਐਮ Bhagwant maan, ਕੋਈ ਇਹ ਤਾਂ ਹੈ ਨਹੀਂ ਭਾਈ ਇਹਨੂੰ ਕੋਈ ਇਹ ਦੁਕਾਨਾਂ ਤੇ ਗੇੜੇ ਦੇਣੇ ਆ ਜਾਂ ਕੁਝ ਇਹਨਾਂ ਨੇ ਉਗਰਾਹੀ ਕਰਕੇ ਲਿਆਉਣੀ ਆ। ਨਾ, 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 ਇਹ ਤਾਂ ਸਿਰਫ ਇੱਕ ਚਾਹੇ ਤਾਂ ਬਿਮਾਰ ਹੋਣ ਕਰਕੇ ਲਾ ਲਓ, ਚਾਹੇ ਕਿਸੇ ਦੇ ਦਬਾਅ ਥੱਲੇ ਆ ਲਓ, ਹਜੇ ਤੱਕ ਕੋਈ ਇਹ ਸਾਹਮਣੇ ਖਬਰ ਨਹੀਂ ਆਈ। ਪਰ ਆਪਣੇ ਵੱਲੋਂ ਜਿਹੜੀ ਇਹ ਕਹਿੰਦਾ ਵੀ ਇਹ ਅਸੀਂ ਇੱਕ ਇਹ ਕੰਮ ਨਹੀਂ ਸੰਭਦਾ ਸਾਡੇ ਤੋਂ, ਇਹ ਕਹਿ ਰਿਹਾ। ਤੇ ਹੁਣ ਚੀਫ ਮਿਨਿਸਟਰ ਜਿਹੜੇ ਇੱਕ ਆਪਾਂ ਕਹਿ ਦਈਏ ਨੀਵੇਂ ਅਹੁਦੇ ਦੇ, ਉਹਨਾਂ ਨੂੰ ਹੁਣ ਇਹ ਕਹਿੰਦੇ ਆ ਵੀ ਸਾਡੇ ਜਿਹੜੀ ਹੁਣ ਸਰਕਾਰ ਉਹ ਚਲਾਉਣਗੇ। ਤਾਂ ਹੁਣ ਬਈ ਗੱਲ ਇਹੀ ਆ, ਸਾਡੇ ਪੰਜਾਬ ਦੇ ਲੋਕਾਂ ਦਾ ਕਹਿਣਾ ਇਹ ਆ ਹੁਣ ਵੀ ਸੀਐਮ Bhagwant maan ਨੂੰ ਇੱਕ ਨਵੀਂ ਪਾਰਟੀ ਚੁਣੀ ਸੀ ਲੋਕਾਂ ਨੇ ਵੀ ਕੁਝ ਚੰਗਾ ਕਰੂਗੀ। ਹੁਣ ਕਰ ਲਓ ਘਿਓ ਨੂੰ ਭਾਂਡਾ। ਹੁਣ ਇਹ ਨਹੀਂ ਪਤਾ ਜਿਹੜਾ ਨਵਾਂ ਬੰਦਾ ਕੋਈ ਚੀਫ ਮਿਨਿਸਟਰ ਆ, ਉਹਦੇ ਹੱਥ 'ਚ ਡੋਰ ਫੜਾ ਰਿਹਾ, ਸਾਰੀ ਪਾਵਰ ਉਹਦੇ ਹੱਥ 'ਚ ਆ, ਤਾਂ ਫਿਰ ਇਹਦੇ ਕੋਲੇ ਕੀ ਰਹਿ ਗਿਆ? ਤਾਂ ਇੱਕ ਡੰਮੀ ਬਣ ਕੇ ਰਹਿ ਗਿਆ, ਪੰਜਾਬੀ 'ਚ ਕਹਿ ਦਈਏ ਜਿਵੇਂ ਪਹਿਲਾਂ ਰਬੜ ਦੀ ਮੋਹਰ ਕਹਿੰਦੇ ਸੀ। ਤੇ ਹੁਣ ਆ ਜਾਓ ਦੂਜੇ ਨੰਬਰ ਤੇ, ਦਿੱਲੀ ਵਾਲੇ ਜਿਹੜੇ ਹੈਗੇ, ਦਿੱਲੀ ਵਾਲਾ ਲਾਲਾ, ਉਹਦੀ ਅੱਖ ਪੰਜਾਬ ਤੇ ਹੈ।
ਹੁਣ ਇਹ ਨਹੀਂ ਪਤਾ ਹੌਲੀ ਹੌਲੀ ਕਰਦੇ ਕਰਾਉਂਦੇ ਜਿਹੜਾ ਸੀਐਮ Bhagwant maan ਉਹਨੂੰ ਅਹੁਦਾ ਦੇ ਦੇਣ, ਕਿਉਂਕਿ ਉਹਦੀ ਨਜ਼ਰ ਪੂਰੀ ਪੰਜਾਬ ਤੇ ਟਿਕੀ ਹੋਈ ਹੈ, ਸਾਰਾ ਪੰਜਾਬ ਮੇਰੇ ਮਗਰ ਲੱਗੇ। 1.5 ਫੁੱਟ ਦਾ ਬੰਦਾ ਉਹ ਇਹ ਕਹਿ ਰਿਹਾ ਵੀ ਮੈਨੂੰ ਪੰਜਾਬ ਸੌਂਪੋ ਤੇ ਮੈਂ ਸਭ ਕੁਝ ਕਰੂੰ, ਅੰਦਰਲਾ ਮਨ ਉਹਦਾ ਇਹ ਕਹਿੰਦਾ। ਇਸ ਕਰਕੇ ਸੀਐਮ Bhagwant maan ਦੇ ਨਾਲ ਨਾਲ ਘੁੰਮਦਾ ਉਹ, ਪੰਜਾਬੀ 'ਚ ਕਹਿ ਦਈਏ ਜਿਵੇਂ ਕੁੱਤੇ ਵਾਂਗੂ। ਤਾਂ ਜਦੋਂ Bhagwant maan ਦਾ ਕਿਤੇ ਭਾਸ਼ਣ ਹੁੰਦਾ, ਪਹਿਲਾ ਭਾਸ਼ਣ ਕੇਜਰੀਵਾਲ ਦਾ ਹੁੰਦਾ, ਦੂਜਾ ਭਾਸ਼ਣ ਸੀਐਮ Bhagwant maan ਦਾ। ਤੇ ਹੁਣ ਜਿਹੜੇ ਲੋਕਾਂ ਨੂੰ ਹੁਣ ਇੰਤਜ਼ਾਰ ਸੀ ਕੁਝ ਚੰਗਾ ਹੋਊ ਜੀ, ਸਾਡੇ ਬੱਚੇ ਪੜ੍ਹਨਗੇ, ਹੁਣ ਜਦੋਂ ਅਹੁਦਾ ਹੀ ਕਿਸੇ ਹੋਰ ਨੂੰ ਦਿੱਤਾ, ਪਾਵਰ ਕਿਸੇ ਹੋਰ ਨੂੰ ਦਿੱਤੀ, ਜਿਹੜਾ ਫੰਡ ਆਉਂਦਾ ਸੀ ਉਹ ਕਿਸੇ ਹੋਰ ਦੇ ਹੱਥ ਹੋਊ, ਜਿਹੜੇ ਕੰਮ ਕਰਵਾਉਣੇ ਆ ਹੁਣ ਉਹ ਵੀ ਹੋਰ ਕਰਵਾਊ। ਉਹ ਇਹ ਨਹੀਂ ਪਤਾ ਅਗਲਾ ਕੌਣ ਆ, ਕਿਵੇਂ ਕੁਝ ਆ, ਹਜੇ ਕਿਸੇ ਨੂੰ ਪਤਾ ਨਹੀਂ। ਚੀਫ ਮਿਨਿਸਟਰ ਕੌਣ ਆ, ਹਜੇ ਕਿਸੇ ਨੂੰ ਇਹ ਨਹੀਂ ਪਤਾ ਵੀ ਉਹ ਕੀ ਕਰਵਾਉਣਗੇ, ਕੁਝ ਚੰਗਾ ਕਰਾਉਣਗੇ ਜਾਂ ਨਹੀਂ ਕਰਾਉਣਗੇ। ਹੁਣ ਇਹਨਾਂ ਨੇ ਇੱਕ ਪੰਜਾਬ ਦੇ ਵਿੱਚ ਲਹਿਰ ਉੱਠੀ ਹੈ ਨਾ ਯੁੱਧ ਨਸ਼ਾ ਵਿਰੁੱਧ, ਤੁਸੀਂ ਇਹ ਦੱਸੋ ਕੱਲ੍ਹ ਹੀ ਹਜੇ ਕੱਲ੍ਹ ਫੇਰ ਇੱਕ ਪੁਲਿਸ ਅਫਸਰ, ਵੱਡੀ ਅਫਸਰ ਫੜੀ ਗਈ ਹੈ, ਆਈਏਐਸ, ਜਿਹਦਾ ਨਾਮ ਆਈਏਐਸ, ਤੇ ਉਹਦੇ ਤੋਂ 6 ਕਿਲੋ ਚਿੱਟਾ ਫਿਰ ਫੜਿਆ ਗਿਆ। ਚਲੋ ਇਹ ਦੱਸੋ, ਹੁਣ ਇਹਨਾਂ ਨੇ ਵਾਅਦਾ ਕਰਿਆ ਲੋਕਾਂ ਨਾਲ 2025 'ਚ ਹੀ 31 ਮਈ ਤੱਕ ਚਿੱਟੇ ਦਾ ਸਫਾਇਆ ਕਰਦਾ। ਅੱਜ ਕਿੰਨੇ ਦਿਨ ਹੋ ਗਏ 31 ਮਈ ਲੰਘੀ ਨੂੰ, ਮਹੀਨੇ ਦੇ ਕਰੀਬ ਹੋਣ ਚੱਲਿਆ, ਤੇ ਪਰ ਹਜੇ ਤੱਕ ਨਹੀਂ ਹੋਇਆ ਚਿੱਟੇ ਦਾ ਸਫਾਇਆ। ਇਹਨਾਂ ਨੇ ਸਮਾਂ ਬਹੁਤ ਘੱਟ ਲਿਆ, ਵਾਅਦਾ ਲੋਕਾਂ ਨਾਲ ਦਾਅਵੇ ਵੱਡੇ ਵੱਡੇ ਕਰ ਲੈਂਦੇ ਆ ਤੇ ਪਰ ਨਹੀਂ ਪੂਰੇ ਹੋਏ। ਤੁਸੀਂ ਇਹ ਦੱਸੋ ਚਿੱਟੇ ਦਾ ਹੋ ਗਿਆ ਸਫਾਇਆ? ਕਮੈਂਟ ਜ਼ਰੂਰ ਕਰੋ ਜੇ ਹੋਇਆ ਤਾਂ, ਕਿਸੇ ਨੂੰ ਲੱਗਦਾ ਵੀ ਬੰਦ ਹੋ ਗਿਆ ਚਿੱਟਾ ਬਿਲਕੁਲ। ਆਮ ਲੋਕਾਂ ਨਾਲੋਂ ਜ਼ਿਆਦਾ ਪੁਲਿਸ ਵਾਲੇ ਫੜੇ ਜਾਂਦੇ ਆ, ਇਹੀ 2025 ਤੁਸੀਂ ਦੇਖਿਆ ਹੀ ਆ। ਤਾਂ ਹੁਣ ਇਹ ਆ ਗੱਲ, ਅੱਜ ਦੇ ਜੋ ਤੁਹਾਡੇ ਨਾਲ ਵਿਚਾਰ ਸਾਂਝੇ ਇਹੀ ਕਰਨੇ ਆ ਵੀ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਹਲਚਲ ਮੱਚੀ ਪਈ ਆ ਸੀਐਮ Bhagwant maan ਨੂੰ ਲੈ ਕੇ। ਹੁਣ ਇਹ ਕਹਿੰਦੇ ਆ ਵੀ ਸਾਡੇ ਤੋਂ ਇਹ ਕੰਮ ਨਹੀਂ ਸਾਂਭਦੇ, ਤੇ ਜਦੋਂ ਵੋਟਾਂ ਪਾਈਆਂ ਲੋਕਾਂ ਨੇ ਇਸ ਕਰਕੇ ਥੋੜ੍ਹੀ ਪਾਈਆਂ ਸੀ ਵੀ ਇਹ ਅਹੁਦਾ ਕਿਸੇ ਹੋਰ ਨੂੰ ਦਿਓ। ਪੰਜਾਬ ਤਾਂ ਪਹਿਲਾਂ ਹੀ ਬਹੁਤ ਤੰਗ ਆ ਰਿਹਾ, ਬਹੁਤ ਇਸ ਸਰਕਾਰ ਦੇ ਵਿੱਚ ਧਰਨੇ ਲੱਗੇ ਆ, ਕਿਸਾਨ ਮਜ਼ਦੂਰ ਸਾਰਿਆਂ ਨੂੰ ਖੱਜਲ ਖਰਾਬ ਕੀਤਾ। ਤੇ ਜੇ ਗੱਲ ਕਰੀਏ ਹੁਣ ਕੋਈ ਕੰਮ ਕਰਾਉਣ ਦਾ ਸਮਾਂ ਆਇਆ ਇਹਨਾਂ ਦਾ, ਕਿਉਂਕਿ ਹੁਣ ਇਹਨਾਂ ਦੇ ਰਹਿ ਗਏ 2 ਸਾਲ ਸਾਰੇ, ਤੇ ਚੰਗਾ ਕਰ ਲੈਣਗੇ ਤਾਂ ਆ ਜਾਣਗੇ, ਮੇਰੇ ਹਿਸਾਬ ਨਾਲ ਤਾਂ ਮੁਸ਼ਕਲ ਆ, ਕਿਉਂਕਿ ਦਿੱਲੀ ਵਾਲਾ ਲਾਲਾ ਜਿਹੜਾ ਉੱਥੋਂ ਤਾਂ ਮਾਰੀ ਲੱਤ ਉਹਦੇ ਤੀਲਾ ਤੀਲਾ ਹੋ ਗਈ, ਇਹਦਾ ਝਾੜੂ ਖਿਲਾਰ ਦਿੱਤਾ ਗਿਆ ਤੇ ਹੁਣ ਰਹਿ ਗਿਆ ਇਕੱਲਾ ਪੰਜਾਬ ਦੇ ਵਿੱਚ ਸੀਐਮ Bhagwant maan। ਹੁਣ ਇਹਦੀ ਨਜ਼ਰ ਪੰਜਾਬ ਦੇ ਵਿੱਚ ਆ, ਉਹਦੇ ਨਾਲ ਨਾਲ ਘੁੰਮਦਾ ਫਿਰਦਾ ਰਹਿੰਦਾ, ਪਾ ਕੇ ਗੰਦੇ ਲੀੜੇ, ਗੰਦੀਆਂ ਜਿਹੀਆਂ ਚੱਪਲਾਂ। ਮੈਂ ਆਮ ਆਦਮੀ ਪਾਰਟੀ ਇੱਕ ਖੁਦ ਇੱਕ ਜਿਹੜਾ ਮੁਜਰਮ ਆ ਖੁਦ ਜੇਲ੍ਹ ਕੱਟੀ ਆ, ਸਾਡਾ ਪੰਜਾਬ ਕਿੱਥੋਂ 1.5 ਫੁੱਟ ਦਾ ਬੰਦਾ ਤੇ ਨਜ਼ਰ ਪੰਜਾਬ ਤੇ ਰੱਖੀ ਬੈਠਾ ਨਾ ਉਹ ਤਿੰਨਾਂ ਚਾਰਾਂ 13 ਚ ਨਾਲ ਇੱਕ ਊਂ ਫਿਰਦਾ ਗਾ ਘੁੰਮਦਾ। ਤੇ ਸੀਐਮ Bhagwant maan ਜਦੋਂ ਕਿਤੇ ਭਾਸ਼ਣ ਹੁੰਦਾ ਪਹਿਲਾਂ ਉਹਨੂੰ ਮੂਹਰੇ ਕਰਨਗੇ।
ਤਾਂ ਇਸ ਕਰਕੇ ਅੱਜ ਦਾ ਜਿਹੜਾ ਟੌਪਿਕ ਆ, ਇਹ ਇਕੱਲਾ ਸੀਐਮ Bhagwant maan ਨੂੰ ਲੈ ਕੇ, ਜਿਹੜੇ ਲੋਕਾਂ ਨੇ ਚੁਣਿਆ ਸੀ ਇਹਨੂੰ, ਤਾਂ ਹੁਣ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਕੁ ਕੁਝ ਚੰਗਾ ਹੋ ਰਿਹਾ। ਤਾਂ ਹੁਣ ਇਹੀ ਹੈ ਗੱਲ, ਜਿਹੜੇ ਲੋਕਾਂ ਨੂੰ ਹੁਣ ਬਈ ਇਹਨਾਂ ਨੇ ਇੱਕ ਨਵੀਂ ਮੁਹਿੰਮ ਚੁਣੀ ਹੈ ਯੁੱਧ ਨਸ਼ਾ ਵਿਰੁੱਧ। ਪਹਿਲੇ ਨੰਬਰ ਤੇ ਤਾਂ ਆ ਜਾਓ ਵੀ 2.75 ਸਾਲ ਹੋ ਗਏ ਸਰਕਾਰ ਬਣੀ ਨੂੰ, ਜਮਾਂ ਜਾਂਦੀ ਜਾਂਦੀ ਸਰਕਾਰ 'ਚ ਇਹਨਾਂ ਨੇ ਹੁਣ ਆਖਿਆ ਵੀ ਹੁਣ ਯਾਰ ਦੁਬਾਰੇ ਵੋਟਾਂ ਫੇਰ ਆ ਗਈਆਂ, ਕੁਝ ਜੇ ਚੰਗਾ ਕਰ ਲਾਂਗੇ ਤਾਂ ਕੀ ਹੈ, ਦੁਬਾਰੇ ਲੋਕ ਧਿੱਜ ਜਾਣ। ਗੱਲ ਧਿਜਾਉਣ ਦੀ ਆ ਤੇ ਲੋਕ ਫੇਰ ਧਿੱਜ ਜਾਣਗੇ ਮੈਨੂੰ ਲੱਗਦਾ। ਜਿਵੇਂ ਦਿੱਲੀ ਤੋਂ, ਦਿੱਲੀ ਵਾਲੇ ਲੋਕਾਂ ਨੇ ਤਾਂ ਚੁਣ ਲਿਆ ਸੀ ਵੀ ਇਹਨੂੰ ਹਰਾਉਣਾ ਹੀ ਆ, ਉੱਥੋਂ ਮਾਰੀ ਲੱਤ ਇਹਦੀਆਂ, ਝਾੜੂ ਖਿੱਲਰ ਗਿਆ, ਉੱਥੋਂ ਚੁੱਪ ਕਰਕੇ ਇੱਧਰ ਨੂੰ ਆ ਗਿਆ। ਹੁਣ ਪੰਜਾਬ 'ਚ ਨਜ਼ਰ ਤਾਂ ਬਹੁਤ ਸਮੇਂ ਦੀ ਇਹਦੀ ਵੀ ਮੈਂ ਪੰਜਾਬ 'ਤੇ ਰਾਜ ਕਰਾਂ। ਮੈਨੂੰ ਨਹੀਂ ਲੱਗਦਾ ਵੀ ਲੋਕ ਪੰਜਾਬ ਦੇ ਇਹਨੂੰ ਰਾਜ ਕਰਨ ਦੇਣਗੇ, ਕਿਉਂਕਿ ਲੋਕ ਪਹਿਲੇ ਹੀ ਅੱਕੇ ਪਏ ਆ ਭਗਵੰਤ ਮਾਨ ਤੋਂ, ਤਾਂ ਇਹਨੂੰ ਕੌਣ ਪਾਊਗਾ ਵੋਟਾਂ? ਤਾਂ ਇਸ ਕਰਕੇ ਬਈ ਅੱਜ ਦਾ ਟੌਪਿਕ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ। ਜਿਹੜੇ ਲੋਕ ਕਹਿੰਦੇ ਸੀਐਮ Bhagwant maan ਇਹ ਕਰੂ ਜੀ, ਉਹ ਕਰੂ, ਹੁਣ Bhagwant maan ਉਹ ਨਹੀਂ ਰਿਹਾ, ਸੀਐਮ Bhagwant maan ਪੰਜਾਬ ਦੇ ਮੁੱਖ ਮੰਤਰੀ ਨਹੀਂ ਰਹੇ। ਚਲੋ ਜੀ, ਅੱਜ ਦਾ ਟੌਪਿਕ ਆਪਣਾ ਸੀਐਮ Bhagwant maan ਤੇ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।